ਨਾ ਬਜਟ ਡੇਰਾ ਪਾ ਬਣਾਉਣੇ ਤਾਂ ਦੋਰਾ ਕੀਤਾ ਤੇ ਐਵਰਾਏ ਸਾਹਿਬ ਨੇ ਖਲਾ ਖਾ ਚ ਅੱਜ ਬਿਲਕੁਲ ਜੀ ਐਵਰਾਏ ਸਾਹਿਬ ਜਦੋਂ ਵੀ ਜਿੱਥੇ ਵੀ ਇਹ ਜੀ ਕੱਲੇ ਪੰਜਾਬ মিডিਆ ਆਈਡੀਆ ਨੇ ਦੇਸ਼ਾ ਵਿਦੇਸ਼ਾਂ ਵਿੱਚ ਆਲ ਬਾਲ ਦੇ ਵਿੱਚ ਜਿੱਥੇ ਵੀ ਕਿਤੇ ਪੰਜਾਬੀਆਂ ਨੇ ਬਾਹਰ ਫੜਨ ਦੀ ਧੋਪ ਪਈ ਹੈ ਤੇ ਹਮੇਸ਼ਾ ਅੱਗੇ ਆਏ ਨੇ ਔਰ ਆਉਂਦੇ ਰਹਿੰਦੇ ਨੇ ਸਾਨੂੰ ਖੁਸ਼ੀ ਹੈ ਔਰ ਇੱਕ ਜਿਤਨਾ ਅਸੀਂ ਤੇ ਰਾਤ ਦਿਨ ਕੰਮ ਕਰ ਹੀ ਰਹੇ ਹਾਂ ਪਰ ਜਿਹੜਾ ਹੌਸਲਾ ਹੁੰਦਾ ਹੈ ਹੌਸਲਾ ਬੜੀ ਵੱਡੀ ਚੀਜ਼ ਹੁੰਦੀ ਆ ਪਰ ਮੈਨੂੰ ਜਦੋਂ ਕਿਉਂਕਿ ਜਦੋਂ ਦੇ ਆਹੜਾ ਆਇਆ ਨਹੀਂ ਉਦੋਂ ਦੇ ਅਮਰਾਈ ਸਾਹਿਬ ਮਤ ਕੇ ਚ ਰਹੇ ਮੈਂ ਅੱਜ ਸੇ ਤੋਂ ਮੈਨੂੰ ਪਤਾ ਲੱਗਾ ਤੁਹਾਨੂੰ ਆ ਰਹੇ ਨੇ ਤੇ ਮੈਂ ਆਪ ਸਾਰੇ ਕੰਮ ਸੈੱਟ ਕੀ ਮੇਕਅਪ ਨਾਲ ਮੈਂ ਕਸਮ ਕਰਕੇ ਆਮਦ ਲੈ ਕੇ ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਹਰ ਕਿਸਮ ਤੇ ਹਰ ਪੱਖੋਂ ਜਿੱਥੇ ਜਿੱਥੇ ਵੀ ਲੋੜ ਪਈ ਇਹ ਹਾਲ ਪੰਜਾਬ ਜਾਂ ਪਰ ਮੋਢੇ ਦਾ ਮੋਢਾ ਲਾ ਕੇ ਭਾਈ ਭਾਈਆਂ ਦੀਆਂ ਬਾਹਾਂ ਫੇਰਦੇ ਸਾਡੇ ਹਮੇਸ਼ਾ ਇਹਨਾਂ ਨੇ ਸੀ। ਸੋਕਰ ਤੋਂ ਤੁਹਾਡੇ ਨੂੰ ਵੀ ਇੱਕ ਜਿਹੜੀ ਵੱਡੇ ਅੱਦਰ ਤੇ ਜਿਹੜੀਆਂ ਟਰਾਲੀਆਂ ਭੇਜੀਆਂ ਨੇ ਸੋ ਕਿਹੜੀ ਜਗ੍ਹਾ ਦੇ ਵਿੱਚ ਕਿਸੇ ਪਰਿਵਾਰ ਹੈ ਜੀ ਕਿੱਥੇ ਲੋੜ ਲਾਂਦੇ ਆ ਬਸ ਉਹਨਾਂ ਨੂੰ ਹੀ ਆ ਸਰ ਪਰਾਲ ਮਿਲ ਕੇ ਕਰਦੇ ਸੀ ਸਾਹਿਬ। ਠੀਕ ਠੀਕ ਹੈ ਸਰ ਚੱਲਦਾ ਰਹੋ। ਹਾਂ ਜੀ ਪਰ ਮੈਂ ਜਿਹੜਾ ਤੁਹਾਡੇ ਇਹ ਜੀ ਜਦੋਂ ਤੱਕ ਤੁਹਾਨੂੰ ਦੱਸਿਆ ਵੀ ਦੁੱਖ ਦੀ ਘੜੀ ਦੇ ਵਿੱਚ ਜਦੋਂ ਪਤਾ ਲੱਗਾ ਵੀ ਅੱਜ ਸਾਰਾ ਪਰਿਵਾਰ ਆਪਾਂ ਟਟ ਗਿਆ ਕਿ ਜੀ ਔਰ ਜਿੱਥੇ ਵੀ ਲੋੜ ਹੋਊਗੀ ਜਦੋਂ ਵੀ ਲੋੜ ਹੋਊਗੀ ਨਾਲ ਖੁੱਲਤੇ ਸਾਡ ਕੀਤੇ ਇਲਾਕੇ ਵਿੱਚ ਤੇ ਕੀ ਕੀ ਸਮਾਨ ਉਹਨਾਂ ਨੂੰ ਅੱਜ ਮੁਹैया ਕਰਨੀ ਜਾ ਰਹੀ ਹੈ ਦੇਖੋ ਜਿਦਾ ਆਪਾਂ ਸਾਰੇ ਜਾਣਦੇ ਆ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਇਸ ਮਾਰਤ ਅਸੀਂ ਆਏ ਮਾਏ ਅੱਤਲਾ ਗੁਰਦਾਸਪੁਰ ਡਿਸਟ੍ਰਿਕਟ ਨਹੀਂ 9 10 ਡਿਸਟ੍ਰਿਕਟ ਦੇ ਜਿਹੜੇ ਇਸ ਪਾਣੀ ਦੀ ਮਾਰ ਜਾਇਏ ਹੋਏ ਨੇ ਜਿਹੜੇ ਕਿ ਪਿੰਡਾਂ ਦੇ ਪਿੰਡ ਟੋਟਲ ਦੇਖਿਆ ਜਾ ਤਾਂ ਘੱਟੋ ਘੱਟ 12 1300 ਪਿੰਡ ਜਿਹੜਾ ਉਹ ਅਸਲੇ ਪਾਣੀ ਦੇ ਲਪੇਟ ਜਾਇਆ ਹੋਇਆ ਹੈ ਪਸ਼ੂ ਬਿੰਨੇ ਜਿਆਦਾ ਨੇ ਕਿ ਪਸ਼ੂ ਵੀ ਆਗੇ ਬਾਅਦ ਪਸ਼ੂ ਦਾ ਖਾਣਾ ਨਹੀਂ ਕੋਈ ਚਾਰਾ ਨਹੀਂ ਹੈ ਸਰਪਸੇ ਪਾਣੀ ਭੜੀ ਨਜ਼ਰ ਆ ਰਿਹਾ ਸੋ ਕਾਫੀ ਚੀਜ਼ਾਂ ਦੇ ਲੋਡ ਸੀਗੇ ਤੇ ਅਸੀਂ ਇੱਥੋਂ ਵੀ ਸ਼ੁਰੂ ਕੀਤਾ ਤੇ ਜਿਵੇਂ ਸਾਡਾ ਟੈਸਟ ਵੱਲੋਂ ਤਾਂ ਹਰ ਡਿਸਟ੍ਰਿਕਟ ਵਿੱਚ ਸਮਾਨ ਜਾ ਰਿਹਾ ਜਿੱਦਾਂ ਲੋਡ ਸਮਦੀ ਸੀ ਉਸੇ ਦੇ ਰਾਸ਼ਨ ਭੇਜਿਆ ਪਰ ਨਾਲ ਰਾਸ਼ਨ ਤੋਂ ਸਾਰੇ ਪਿੰਡਾਂ ਵਾਲਿਆਂ ਨੇ ਨਾ ਕਰ ਦਿੱਤੀ ਕਿ ਨਹੀਂ ਸਰੋਂ ਰਾਸ਼ਨ ਬਹੁਤ ਹੈ ਕਿਉਂਕਿ ਰਾਸ਼ਨ ਦੇਲੇ ਸਾਤੇ ਸੰਤ ਮਹਾਪੁਰਸ਼ ਆ ਗਿਆ ਨੇ ਉਹਨਾਂ ਦੇ ਦੇਰਿਆਂ ਤੋਂ ਹੋ ਗਿਆ ਤੇ ਆਹ ਸਾਡੇ ਗੁਰਦੁਆਰਾ ਸਾਹਿਬ ਤੋਂ ਹੋ ਗਿਆ ਜਾਂ ਸੰਕਾਂ ਦੇੜੀਆਂ ਨੇ ਸ਼੍ਰੋਣੀ ਕਮੇਟੀ ਵੀ ਕਰ ਰਹੀ ਹੈ ਸਰਕਾਰ ਵੀ ਕਰ ਰਹੀ ਹੈ ਸੋ ਰਾਸ਼ਨ ਇੰਨਾ ਜਿਆਦਾ ਕਿ ਲੋਡ ਤੋਂ ਵੱਧ ਹੈ ਅੱਜ ਲੋਡ ਸਿਰਫ ਚਾਰੇ ਦੀ ਹੈ ਕਿ ਪਸ਼ੂਆਂ ਦਾ ਚਾਰਾ ਜਿਹੜਾ ਪਸ਼ੂ ਭੁੱਖੇ ਬੈਠੇ ਹੋਏ ਆ ਤਾਂ ਸਾਡਾ ਟੈਸਟ ਵਾਲਾ ਜਿਹੜਾ ਅਸੀਂ ਮੈਕਸਿਮਮ ਜਿਹੜਾ ਜੋਰ ਦਿੱਤਾ ਹੋਇਆ ਉਹ ਚਾਰੇ ਦਿੱਤਾ ਹੋਇਆ ਜਾਂ ਤਰਪਾਲਾਂ ਤੇ ਹੋ ਗਿਆ ਜਾਂ ਮੱਛਰਦਾਨੀਆਂ ਹੋ ਗਿਆ ਇਹ ਜਿਹੇ ਸਪੌਨਸਰਾ ਸਾਡਾ ਜਾਰੀ ਹੈ ਕਿ ਇੱਥੇ ਟਰੱਕ ਉੱਤ ਆ ਰਹੇ ਨੇ 22 ਟਨ ਦੇ ਟਰੱਕ ਨੇ ਦੋ ਟਰੱਕ ਆ ਚੁੱਕੇ ਚਾਰੀ ਟਨ ਆ ਚੁੱਕਾ ਹੈ 40 ਟਨ ਨੂੰ ਰਸਤੇ ਵਿੱਚ ਜਿਹੜਾ ਉਹ ਕਦੋਂ ਪਹੁੰਚ ਜਾਏਗਾ ਉਸ ਤੋਂ ਬਾਅਦ ਹੀ ਮੈਂ ਦੱਸਾਂ ਕਿ 200 250 ਟਨ ਜਿਹੜਾ ਤੁਹਾਨੂੰ ਚਾਰਾ ਚਾਹੀਦਾ ਹੋਵੇਗਾ ਉਹ ਸਾਰਾ ਦੇਾਂਗੇ ਆਪਾਂ ਇਹ ਦੋ ਛੱਡਣ ਦੀ ਗੱਲ ਤਾਂ ਹੈ ਨਹੀਂ ਅੱਜ ਅਸੀਂ ਪਰਸੋਂ ਚਾਰਾ ਦੇ ਦਿੱਤਾ ਤੇ ਫਿਰ ਪਰਸੋਂ ਇੱਕ ਹਫਤਾ ਚੱਲ ਜਾਏਗਾ ਉਹ ਤੁਹਾਨੂੰ ਬਾੰਦ ਕੀ ਕਰੇਗਾ ਸੋ ਬਸ ਇਹ ਪੂਰੀ ਦੇਖ ਰੇ ਕਰ ਰਹੇ ਆਂ ਵੀ ਨਾ ਬਟਾਂਗੇ ਦੋ ਮਹੀਨੇ ਘਟਾ ਲੇ ਜਦ ਤੱਕ ਸੱਚੀ ਜੜੀ ਹੈ ਇਹ ਨਾਰਮਲ ਨਹੀਂ ਹੋ ਜਾਂਦੀ ਹੈ ਟਰਸਟ ਤੁਹਾਡੇ ਨਾਲ ਖੜਿਆ ਹੋਇਆ ਹਰ ਕਿਸਮ ਦੀ ਕਰਾਂਗੇ ਇਹ ਪਹਿਲਾ ਦੌਰ ਹੋ ਗਿਆ ਇਹਦੇ ਵੀ ਤਾਂ ਆਪਾਂ ਇਹ ਕਰੀ ਰਹੇ ਆਂ ਸਾਰਾ ਲੇਕਿਨ ਅਸੀਂ ਹੁਣ ਟਰਸਟ ਵਾਲੀ ਜਿਹੜੀ ਤਿਆਰੀ ਸਾਡੀ ਉਹ ਦੂਸਰੇ ਦੌਰ ਦੀ ਹੋ ਗਈ ਹੈ ਕਿ ਇਸ ਤੋਂ ਅੱਗੇ ਕੀ ਹੋਣਾ ਇਸ ਤੋਂ ਅੱਗੇ ਪਸ਼ੂਆਂ ਨੇ ਬਿਮਾਰ ਪੈਣਾ ਬੰਦਿਆਂ ਨੇ ਬਿਮਾਰ ਪੈਣਾ ਗਵਾਹਾਂਸ ਕ੍ਰੀਨ ਦੇਲੇ ਪਾਣੀ ਚੱਲੇ ਆਣਾ ਹੈਗਾ ਔਰ ਘਰਾਂ ਦਾ ਬਹੁਤ ਨੁਕਸਾਨ ਹੋਣਾ ਸੋ ਉਹਦੇ ਵਾਸਤੇ ਜਿਹੜਾ ਬਣਾ ऑलरेडी ਸਾਡੀ ਤਿਆਰੀ ਕੀਤੀ ਹੋਈ ਹੈ ਅਸੀਂ ਬਜਟ ਜਿਹੜੇ ਟਾਸ ਵਾਲਾ ਬੈਸਟਾ ਫਿਕਸ ਕਰਦੇ ਹਾਂ ਕਿ ਅਸੀਂ ਆਪਣੇ ਜਿਹੜੇ ਬਜਟ ਸਾਰੇ ਫਿਕਸ ਕਰ ਦਿੱਤੇ ਹੋਏ ਨੇ ਇਸ ਦੌਰ ਲਈ ਜਿਹੜਾ ਹੁਣ ਨਿਕਲਿਆ ਇਹਦੇ ਸਾਡਾ 1.5 ਕਰੋੜ ਦਾ ਬਜਟ ਸੀਗਾ ਜਿਹੜਾ ਹੁਣ ਅੱਗੇ ਪਾਣੀ ਉਤਰਨ ਤੋਂ ਬਾਅਦ ਹੋਣਾ ਉਹ ਸਾਡਾ 2.5 ਕਰੋੜ ਦਾ ਬਜਟ ਜਿਹੜਾ ਹੁਣ ਅਸੀਂ ਕੀਤਾ ਵੱਧ ਵੀ ਸਕਦਾ ਹੈ ਸਭ ਜਿਨ੍ਹਾਂ ਨੇ ਕੋਈ ਮਕਵਾਣ ਨਹੀਂ ਟੱਗੇ ਨੇ ਜੀ ਗਰੀਬ ਪਰਿਵਾਰਾਂ ਵਾ ਜਿਹੜੇ ਉਹਨਾਂ ਬਾਰੇ ਮੈਂ ਦੱਸ ਕੇ ਹਟਿਆ ਨਾ ਜੀ ਜੀ ਇਸ ਲਈ ਸਦਾ ਅਗਲਾ ਦੌਰ ਆ ਉਹ ਇਹੀ ਚੀਜ਼ ਆਉਣਾ ਚਾਹ ਬਵਾਰੀਆਂ ਦਾ ਨਾ ਜਾਂ ਫਿਰ ਘਰਾਂ ਦਾ ਨਾ ਕਿ ਜੀ ਛੱਤ ਲਗਣੀ ਐ ਕੋਈ ਟੇਰਾ ਪੈਣੀ ਐ ਜੀ ਹਾਲਚੋ ਡੇ ਕਿ ਬਹੁਤ ਨੁਕਸਾਨ ਤੇ ਹੋਣੇ ਹੁਣ ਜੇ ਬਣ ਮਹੀਨਾ ਡੇਢ ਮਹੀਨਾ ਪਾਣੀ ਖੜਾ ਰਹੂਗਾ ਇੱਥੇ ਤੇ ਨੁਕਸਾਨ ਤੇ ਹੋਣਾ ਹੀ ਬੜਾ ਸੋ ਅਸੀਂ ਪੂਰਾ ਧਿਆਨ ਦੇਵਾਂਗੇ ਸਾਡੀ ਟੀਮਾਂ ਜਾ ਕੇ ਦੁਨੀਆ ਸਰਵੇ ਕਰਨਗੇ ਬਲਕਿ ਮੈਂ ਉਸ ਸਾਸਨ ਦਾ ਵੀ ਸਾਰਾ ਧੰਨਵਾਦ ਕਰਦਾ ਹਾਂ ਐਮ ਐਨ ਐ ਸਾਹਿਬ ਆਏ ਨੇ ਲੰਕਸਿੰਘ ਸਾਹਿਬ ਵੀ ਤਾਂ ਪਹਿਲਾਂ ਹੀ ਬੜਾ ਕੰਮ ਕਰਦੇ ਨੇ ਸਪੋਰਟ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ ਤੇ ਹੁਣ ਵੀ ਜੋ ਜੋ ਸਮਾਨ ਆ ਰਿਹਾ ਸੋ ਆਪਣੇ ਹੱਥੀਏ ਸਾਰਿਆਂ ਨੂੰ ਅਸੀਂ ਦੇ ਰਹੇ ਹਾਂ